ਰਚਿਆ, ਮੱਲਾਂ ਖਾੜਾ ਰਚਿਆ, ਮੱਲਾਂ ਖਾੜਾ ਰਚਿਆ, ਮੱਲਾਂ ਖਾੜਾ ਰਚਿਆ, ਮੱਲਾਂ ਖਾੜਾ ਰਚਿਆ।
ਮੱਲਾਂ ਖਾੜਾ ਰਚਿਆ, ਮੱਲਾਂ ਖਾੜਾ ਰਚਿਆ।
ਆਪੇ ਛਿੰਝ ਪਵਾਏ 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 ਮੱਲਾਂ ਖਾੜਾ ਰਚਿਆ।
ਮੱਲਾਂ ਖਾੜਾ ਰਚਿਆ।
ਤਕੜਾ ਖੇਡਣ ਦੇ ਲਈ ਜੋ ਨਸ਼ਾ ਇਤਿਆਦਿ ਕਰਦੇ ਨੇ, ਸਾਰੇ ਨਹੀਂ ਕਰਦੇ ਹਨ। ਬਹੁਤ ਸਾਰੇ ਜੋ ਗੇਮ ਕਰਦੇ ਨੇ, ਪਲੇਅਰ ਨੈਚੁਰਲ ਨੇ। ਕੁਝ ਕੁ ਇਸ ਤਰ੍ਹਾਂ ਦੇ ਨੇ ਜਿਹੜੇ ਕਹਿੰਦੇ ਨੇ ਸਟੀਰੋਇਡ ਵਗੈਰਾ ਲੈ ਕਰਕੇ ਤਕੜਾ ਖੇਡਦੇ ਨੇ ਤੇ ਤਕੜਾ ਖੇਡਾਂਗੇ, ਇਸ ਕਰਕੇ ਉਹ ਨਸ਼ਾ ਵੀ ਕੁਝ ਕੁ ਜਾਣੇ ਕਰਦੇ ਨੇ। ਤੇ ਵੈਦ ਜੀ ਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਫਿਕਰ ਹੈ। ਉਹ ਹਰ ਵੇਲੇ ਇਹੀ ਆਖਦੇ ਨੇ, ਮਹਾਂਪੁਰਖਾਂ ਦੇ ਚਰਨਾਂ ਦੇ ਵਿੱਚ ਵੀ ਵਾਰ-ਵਾਰ ਬੇਨਤੀ ਇਹ ਕਰਦੇ ਨੇ ਕਿ ਇਹ ਜਿਹੜਾ ਨਸ਼ਿਆਂ ਦਾ ਦੌਰ ਪੰਜਾਬ ਦੇ ਵਿੱਚ ਚੱਲ ਪਿਆ ਹੈ, ਉਸ ਤੋਂ ਕਿਵੇਂ ਬਚਿਆ ਜਾਵੇ। ਤੇ ਮਹਾਂਪੁਰਖਾਂ ਨੇ ਇਹ ਹੀ ਉਪਦੇਸ਼ ਦਿੱਤਾ ਹੈ, ਗੁਰਬਾਣੀ ਵੀ ਪਾਵਨ ਉਪਦੇਸ਼ ਇਹੀ ਦਿੰਦੀ ਹੈ, ਇਸ ਦਾ ਇੱਕੋ ਹੀ ਹੱਲ ਹੈ, ਸਤ ਸੰਗਤ। ਜਿਸ ਵੇਲੇ ਸਤ ਸੰਗਤ ਦੇ ਵਿੱਚ ਜੀਵ ਆਉਂਦਾ ਹੈ, ਉਸ ਵੇਲੇ ਇਸ ਨੂੰ ਮਨੁੱਖਾ ਜਨਮ ਦੀ ਸਮਝ ਆ ਜਾਂਦੀ ਹੈ, ਇਸ ਨੂੰ ਸੂਝ ਪੈ ਜਾਂਦੀ ਹੈ, ਮੈਂ ਕਰਨ ਕੀ ਆਇਆ ਹਾਂ ਅਤੇ ਕਿਸ ਪਾਸੇ ਮੈਂ ਲੱਗਾ ਹੋਇਆ ਹਾਂ। ਤੇ ਸਤਿਗੁਰੂ ਸਾਹਿਬ ਜੀ ਵੀ ਆਪਾਂ ਨੂੰ ਸਤਸੰਗਤ ਦੀ ਮਹਾਨਤਾ ਹੀ ਦੱਸਦੇ ਹਨ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਪਾਸ ਕੇਦਾਰੀ ਨਾਮ ਦਾ ਸਿੱਖ ਆਉਂਦਾ ਹੈ, ਆ ਕਰਕੇ ਸਤਿਗੁਰੂ ਸਾਹਿਬ ਜੀ ਦੇ ਸਨਮੁਖ ਬੇਨਤੀ ਕਰਦਾ ਹੈ ਕਿ ਸਤਿਗੁਰੂ ਜੀਓ, ਇਹ ਜਿਹੜਾ ਸੰਸਾਰ ਹੈ, ਇਸ ਦੇ ਵਿੱਚ ਬਹੁਤ ਹੀ ਜ਼ਿਆਦਾ ਅੱਗ ਲੱਗੀ ਹੋਈ ਹੈ। ਇਸ ਦੇ ਵਿੱਚ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਪੰਜ ਤਰ੍ਹਾਂ ਦੇ ਵਿਸ਼ੇ ਵਿਕਾਰ ਇਸ ਦੇ ਵਿੱਚ ਪ੍ਰਬਲ ਨੇ। ਇਹ ਜਿਹੜੀ ਅੱਗ ਹੈ, ਬੜੀ ਹੀ ਭਿਆਨਕ ਲੱਗੀ ਹੋਈ ਹੈ। ਇਸ ਤੋਂ ਬਚਣ ਦਾ ਕੀ ਉਪਰਾਲਾ ਹੋ ਸਕਦਾ ਹੈ? ਇਸ ਤੋਂ ਜੀਵ ਬਚ ਸਕਦਾ ਹੈ? ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਕੇਦਾਰੀ ਦੀ ਬੇਨਤੀ ਨੂੰ ਸੁਣਦੇ ਨੇ, ਕਹਿੰਦੇ ਨੇ, ਸਤਿਗੁਰੂ ਸਾਹਿਬ ਜੀ ਬਚਨ ਕਰਦੇ ਨੇ ਕਿ ਭਾਈ, ਕਿਉਂ ਨਹੀਂ ਬਚ ਸਕਦਾ? ਇਸ ਨੂੰ ਬਚਣ ਦੇ ਲਈ ਕੀ ਕਰਨਾ ਪਵੇਗਾ? ਕੇਦਾਰੀ ਪੁੱਛਦਾ ਹੈ।
ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਕਹਿੰਦੇ ਨੇ ਕਿ ਭਾਈ, ਉਸ ਵੇਲੇ ਕਵੀ ਸੰਤੋਖ, ਭਾਈ ਸੰਤੋਖ ਸਿੰਘ ਜੀ ਲਿਖਦੇ ਨੇ, ਇੱਕ ਸਿੱਖ ਆਇਓ ਨਾਮ ਕੇਦਾਰੀ, ਸਤਿਗੁਰ ਆਗੈ ਬਿਨੈ ਉਚਾਰੀ। ਉਸਨੇ ਬੇਨਤੀ ਕੀਤੀ ਹੈ, ਕਾਮ ਕ੍ਰੋਧ ਮਹਿ ਜਲਤੋ ਜਗਤ, ਮੁਝੈ ਉਬਾਰੋ ਨਿਜ ਕਰ ਭਗਤ। ਤੇ ਕਹਿਣ ਲੱਗਾ ਕਿ ਸਤਿਗੁਰੂ ਸਾਹਿਬ ਜੀ, ਮੈਨੂੰ ਵੀ ਬਚਾ ਲੈਣਾ ਕਰੋ, ਕਿਸ ਤਰ੍ਹਾਂ ਇਸ ਸੰਸਾਰ ਤੋਂ ਬਚਿਆ ਜਾਵੇਗਾ? ਮਹਾਂਪੁਰਖਾਂ ਨੇ ਵੀ ਰਜਿੰਦਰ ਕਰੇਬੀ ਪਹਿਲਵਾਨ ਨੂੰ ਇਹੀ ਕਿਹਾ ਕਿ ਭਾਈ, ਜੇ ਨਸ਼ਿਆਂ ਤੋਂ ਬਚਣਾ ਹੈ, ਸਤ ਸੰਗਤ ਜ਼ਰੂਰੀ ਹੈ। ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਕਹਿਣ ਲੱਗੇ ਨੇ ਕਿ ਭਾਈ ਵੇਖੋ, ਜਿਸ ਤਰ੍ਹਾਂ ਜੰਗਲ ਦੇ ਵਿੱਚ ਅੱਗ ਲੱਗਦੀ ਹੈ, ਜਿਸ ਵੇਲੇ ਜੰਗਲ ਦੇ ਵਿੱਚ ਅੱਗ ਲੱਗਦੀ ਹੈ, ਜੰਗਲ ਦੇ ਜਿਹੜੇ ਪਸ਼ੂ ਨੇ, ਪੰਛੀ ਨੇ, ਉਹ ਅੱਗ ਤੋਂ ਬਚਣ ਦੇ ਲਈ ਇੱਧਰ ਉੱਧਰ ਦੌੜਦੇ ਨੇ, ਦੌੜਦੇ ਨੇ, ਭੱਜਦੇ ਨੇ, ਕੋਈ ਰਾਹ ਨਹੀਂ ਲੱਭਦਾ ਹੈ। ਪਰ ਉਹ ਜਿਸ ਵੇਲੇ ਕਿਸੇ ਸਰੋਵਰ ਦੇ ਪਾਸ ਜਾਂਦੇ ਨੇ, ਉਹਨਾਂ ਨੂੰ ਉਸ ਜੰਗਲ ਦੀ ਅੱਗ ਜਿਹੜੀ ਹੈ ਉਹ ਪੋਂਦੀ ਨਹੀਂ ਹੈ, ਵਿਆਪਦੀ ਨਹੀਂ ਹੈ। ਇਸੇ ਹੀ ਤਰ੍ਹਾਂ ਸਤਸੰਗਤ ਰੂਪੀ ਸਰੋਵਰ ਦੇ ਵਿੱਚ ਜਿਸ ਵੇਲੇ ਜੀਵ ਜਾ ਕਰਕੇ ਬੈਠਦਾ ਹੈ, ਉਸ ਵੇਲੇ ਇਸ ਨੂੰ ਵਿਕਾਰਾਂ ਦੀ ਜਿਹੜੀ ਤਪਸ਼ ਹੈ, ਵਿਕਾਰਾਂ ਦੀ ਜਿਹੜੀ ਲੋ ਹੈ, ਉਹ ਪੋ ਨਹੀਂ ਸਕਦੀ ਹੈ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸਾਹਿਬ ਜੀ ਦੇ ਬਚਨ ਉਸ ਵੇਲੇ ਕੇਦਾਰੀ ਨੇ ਸੁਣੇ ਨੇ ਤੇ ਉਹਨਾਂ ਨੂੰ ਮੰਨਿਆ ਹੈ। ਤੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਜਿਸ ਵੇਲੇ ਜੀਵ ਸੰਗਤ ਕਰਦਾ ਹੈ, ਉਹ ਸੰਗਤ ਇਸ ਨੂੰ ਸਾਰੇ ਹੀ ਤਰ੍ਹਾਂ ਦੀ ਜਿਹੜੀ ਤਪਸ਼ ਹੈ, ਵਿਕਾਰਾਂ ਦੀ ਤਪਸ਼ ਹੈ, ਨਸ਼ੇ ਦੀ ਤਪਸ਼ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਰੋਗ ਹੈ, ਸਤ ਸੰਗਤ ਦੇ ਵਿੱਚ ਆ ਕਰਕੇ ਮਿਟ ਜਾਂਦਾ ਹੈ। ਸਾਧ ਸੰਗਤ ਜੀ, ਸੁਣਾਉਣਾ ਬੜਾ ਸੌਖਾ ਹੈ, ਸਤ ਸੰਗਤ ਦੇ ਵਿੱਚ ਆ ਕਰਕੇ ਸਭ ਕੁਝ ਠੀਕ ਹੁੰਦਾ ਹੈ। ਇਹ ਜਿਹੜਾ ਜੀਵ ਹੈ, ਇਹ ਸੁਣਾਉਂਦਾ ਹੈ, ਪਰ ਆਪਣੇ ਆਪ ਨੂੰ ਇਸ ਨੂੰ ਵਿਸ਼ਵਾਸ ਨਹੀਂ ਹੈ। ਮੈਨੂੰ ਵੀ ਕਿਸੇ ਵੀ ਤਰ੍ਹਾਂ ਦਾ ਵਿਸ਼ਵਾਸ ਸੰਗਤ ਦੇ ਉੱਪਰ ਬਣਦਾ ਨਹੀਂ ਸੀਗਾ। ਇਸ ਤਰ੍ਹਾਂ ਜਿਸ ਵੇਲੇ ਘਰ ਦੇ ਵਿੱਚ ਵਿਪਤਾਵਾਂ ਨੇ ਆ ਕਰਕੇ ਘੇਰ ਲਿਆ, ਬੜਾ ਸਮਾਂ ਭਿਆਨਕ ਆ ਗਿਆ, ਸਤ ਸੰਗਤ ਦੀ ਮਹਾਨਤਾ ਦਾ ਉਸ ਵੇਲੇ ਪਤਾ ਚੱਲਿਆ ਜਿਸ ਵੇਲੇ ਮਹਾਂਪੁਰਖਾਂ ਨੇ, ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਮਹਾਂਪੁਰਖਾਂ ਨੇ, ਜਲੰਧਰ ਵਾਲਿਆਂ ਨੇ, ਕਹਿੰਦੇ ਨੇ ਬੜਾ ਹੀ ਭਿਆਨਕ ਸਮਾਂ ਆ ਗਿਆ, ਬਹੁਤ ਇਸ ਤਰ੍ਹਾਂ ਦਾ ਦੌਰ ਚੱਲ ਪਿਆ।
ਘਰ ਦੇ ਵਿੱਚ ਬਿਮਾਰੀ ਆ ਗਈ, ਘਰ ਦੇ ਵਿੱਚ ਸਾਰੀ ਉਲਝਣਾਂ ਦੇ ਨਾਲ ਸਾਰਾ ਹੀ ਘਰ-ਬਾਰ ਖਰਾਬ ਹੋਣ ਲੱਗਿਆ। ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਕਰਜ਼ਾ ਹੋ ਗਿਆ ਤੇ ਜਿਸ ਵੇਲੇ ਕਰਜ਼ੇ ਦੀ ਮਾਰ ਪਈ, ਕੋਈ ਸਮਝ ਨਾ ਲੱਗੀ। ਵਪਾਰ ਵੀ ਕਰਦੇ ਸੀ, ਕੰਮਕਾਰ ਵੀ ਕਰਦੇ ਸੀ ਤੇ ਕੁਛ ਵੀ ਨਾ ਬਣੇ। ਤੇ ਜਿਸ ਵੇਲੇ ਮਹਾਂਪੁਰਖ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਦੇ ਦਰਸ਼ਨ ਕੀਤੇ ਨੇ, ਜਿਸ ਵੇਲੇ ਦਰਸ਼ਨ ਕੀਤੇ ਨੇ, ਦਰਸ਼ਨ ਕਰਨ ਤੋਂ ਉਪਰੰਤ ਬਾਬਾ ਗੁਰਪ੍ਰੀਤ ਸਿੰਘ ਜੀ ਨੇ ਇੱਕ ਗੱਲ ਕਹੀ, ਵੇਖਦਿਆਂ ਸਾਰ ਹੀ ਕਹਿਣ ਲੱਗੇ ਨੇ ਕਿ ਹੇ ਭਾਈ, ਜੇਕਰ ਬਚਣਾ ਚਾਹੁੰਦੇ ਹੋ ਤਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਸੰਗਤ ਦੇ ਵਿੱਚ ਜੁੜ ਜਾਣਾ ਕਰੋ। ਸੰਗਤ ਦੇ ਵਿੱਚ ਜੁੜ ਕਰਕੇ ਜਿਹੜਾ ਵੀ ਤੁਹਾਨੂੰ ਦੁੱਖ ਹੈ ਦੂਰ ਹੋ ਜਾਵੇਗਾ। ਜੇ ਤੁਹਾਡੇ ਕੋਲ ਸਾਈਕਲ ਵੀ ਨਾ ਬਚਦਾ ਹੋਵੇ ਤਾਂ ਵੀ ਤੁਸੀਂ ਜੇਕਰ ਸਤਸੰਗਤ ਕਰੋਗੇ, ਸਾਰਾ ਕੁਝ ਹੀ ਜਿਹੜਾ ਵਿਗੜਿਆ ਹੋਇਆ ਕਾਰਜ ਹੈ ਸਵਰ ਜਾਵੇਗਾ। ਜੋ ਨਹੀਂ ਬਚਦਾ ਹੈ ਉਹ ਬਚ ਜਾਵੇਗਾ। ਤੇ ਮਹਾਂਪੁਰਖਾਂ ਨੇ ਇੰਨੀ ਦਇਆ ਵਰਤਾਈ, ਇੰਨੀ ਕਿਰਪਾ ਕੀਤੀ, ਬੜਾ ਕਰਜ਼ਾ ਹੋ ਗਿਆ ਸੀ, ਸਮਝ ਨਹੀਂ ਆ ਰਹੀ ਸੀ ਕੀ ਕਰੀਏ। ਤੇ ਮਹਾਂਪੁਰਖਾਂ ਨੇ ਇੱਕ ਗੱਲ ਕਹੀ ਕਿ ਭਾਈ ਸਤ ਸੰਗਤ ਦੇ ਵਿੱਚ ਜਾਇਆ ਕਰੋ, ਸਤ ਸੰਗਤ ਦੇ ਵਿੱਚ ਜਾ ਕਰਕੇ ਜੋੜੇ ਝਾੜਿਆਂ ਤਰ੍ਹਾਂ ਨੂੰ ਬਚਾਉਣਾ ਹੈ, ਜਿਸ ਮਨੋਰਥ ਨੂੰ ਲੈ ਕਰਕੇ ਨਸ਼ਿਆਂ ਦੇ ਛੁਟਕਾਰਾ ਕਰਨ ਦੇ ਲਈ ਇਹ ਕੀਰਤਨ ਸਮਾਗਮ ਹੋ ਰਿਹਾ ਹੈ, ਤੇ ਇੱਕ ਗੱਲ ਜ਼ਰੂਰ ਮੰਨਣੀ ਪਵੇਗੀ, ਸਤ ਸੰਗਤ ਕਰਨੀ ਪਵੇਗੀ। ਸਤ ਸੰਗਤ ਦੇ ਵਿੱਚ ਆ ਕਰਕੇ ਹੀ ਸਭ ਕੁਝ ਜਿਹੜਾ ਹੈ ਉਹ ਦੂਰ ਹੋ ਜਾਂਦਾ ਹੈ, ਚਾਹੇ ਨਸ਼ੇ ਹਨ, ਚਾਹੇ ਤੁਹਾਨੂੰ ਆਰਥਿਕ ਤੌਰ ਤੇ ਕਿਸੇ ਚੀਜ਼ ਦੀ ਜ਼ਰੂਰਤ ਹੈ, ਚਾਹੇ ਅਧਿਆਤਮਿਕ ਪੱਖ ਨੂੰ ਲੈ ਕਰਕੇ ਜਿਸ ਤਰ੍ਹਾਂ ਦਾ ਤੁਹਾਡਾ ਮਨ ਦਾ ਫੁਰਨਾ ਹੈ, ਉਹ ਅਕਾਲ ਪੁਰਖ ਦੇ ਨਾਲ ਮਿਲਣਾ ਹੈ, ਉਸ ਦਾ ਵੀ ਮਿਲਾਪ ਹੋ ਜਾਂਦਾ ਹੈ। ਇਹ ਕਿੱਥੋਂ ਪ੍ਰਾਪਤ ਹੋਵੇਗਾ? ਇਹ ਸੰਤ ਜਨਾਂ ਦੀ ਸੰਗਤ ਤੋਂ ਹੀ ਪ੍ਰਾਪਤ ਹੁੰਦਾ ਹੈ, ਮਹਾਂਪੁਰਖਾਂ ਦੀ ਸੰਗਤ ਤੋਂ ਪ੍ਰਾਪਤ ਹੁੰਦਾ ਹੈ। ਤੇ ਸੰਗਤ ਦੀ ਮਹਾਨਤਾਈ ਕੀ ਹੈ, ਉਹ ਜੋ ਪੁੱਛਣਾ ਕਰੀਏ ਕਿ ਸਤ ਸੰਗਤ ਦੇ ਵਿੱਚ ਆ ਕਰਕੇ ਕੀ ਮਿਲੇਗਾ, ਕਿਸ ਤਰ੍ਹਾਂ ਕਾਮਨਾ ਪੂਰੀ ਹੋਵੇਗੀ ਤੇ ਸਤ ਸੰਗਤ ਦੇ ਵਿੱਚ ਆਉਣ ਦਾ ਕੀ ਲਾਭ ਹੈ। ਤੇ ਉਸ ਵੇਲੇ ਭਾਈ ਗੁਰਦਾਸ ਜੀ ਆਪਣੀ ਬਾਣੀ ਅੰਦਰ ਬਚਨ ਕਰਦੇ ਨੇ, ਜੈਸੇ ਤੋ ਅਨੇਕ ਰੋਗੀ ਆਵਤ ਹੈ ਬੈਦ ਗ੍ਰਹਿ, ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ।
ਕਹਿੰਦੇ ਨੇ ਜਿਸ ਤਰ੍ਹਾਂ ਵੈਦ ਦੇ ਘਰ ਦੇ ਵਿੱਚ, ਡਾਕਟਰ ਦੇ ਘਰ ਦੇ ਵਿੱਚ ਅਨੇਕਾਂ ਹੀ ਤਰ੍ਹਾਂ ਦੇ ਰੋਗੀ ਆਉਂਦੇ ਨੇ, ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ। ਕਹਿੰਦੇ ਨੇ ਉਹ ਡਾਕਟਰ ਕੀ ਕਰਦਾ ਹੈ, ਵੈਦ ਕੀ ਕਰਦਾ ਹੈ, ਜਿਸ ਜਿਸ ਤਰ੍ਹਾਂ ਦਾ ਉਹਨਾਂ ਨੂੰ ਰੋਗ ਹੁੰਦਾ ਹੈ, ਜਿਸ ਜਿਸ ਤਰ੍ਹਾਂ ਦੀ ਉਹਨਾਂ ਨੂੰ ਬਿਮਾਰੀ ਹੁੰਦੀ ਹੈ, ਉਸ ਨੂੰ ਵੇਖ ਕਰਕੇ ਉਸ ਦਾ ਇਲਾਜ ਕਰਦਾ ਹੈ ਤੇ ਉਸ ਨੂੰ ਠੀਕ ਕਰ ਦਿੰਦਾ ਹੈ। ਜੈਸੇ ਤੋ ਅਨੇਕ ਰੋਗੀ ਆਵਤ ਹੈ ਵੈਦ ਗ੍ਰਹਿ, ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ। ਉਸੇ ਤਰ੍ਹਾਂ ਦੀ ਦਵਾਈ ਦੇ ਕਰਕੇ ਠੀਕ ਕਰ ਦਿੰਦਾ ਹੈ। ਜੈਸੇ ਦਾਤਾ ਪਾਸ ਜਨ ਅਰਥੀ ਅਨੇਕ ਆਵੈ, ਜੋਈ ਜੋਈ ਜਾਚੈ ਦੇ ਦੇ ਦੁਖਨ ਮਿਟਾਵੈ। ਕਹਿੰਦੇ ਨੇ ਜਿਸ ਤਰ੍ਹਾਂ ਦਾਤਾ ਦੇ ਪਾਸ, ਕਿਤੇ ਰਾਜੇ ਮਹਾਰਾਜੇ ਦੇ ਪਾਸ ਕੋਈ ਮੰਗਣ ਵਾਲਾ ਆਉਂਦਾ ਹੈ, ਤੇ ਭਾਈ ਗੁਰਦਾਸ ਜੀ ਕਹਿੰਦੇ ਨੇ ਉਸੇ ਉਸੇ ਤਰ੍ਹਾਂ ਦੀ ਉਸ ਨੂੰ ਦਾਤ ਦੇ ਦੇ ਕਰਕੇ, ਵਸਤੂ ਦੇ ਕਰਕੇ ਜੋ ਰਾਜੇ ਦੇ ਪਾਸੋਂ ਮੰਗਿਆ ਜਾਂਦਾ ਹੈ, ਉਹ ਹੀ ਰਾਜਾ ਦੇ ਕਰਕੇ ਉਹਨਾਂ ਦੇ ਦੁੱਖ ਨੂੰ ਦੂਰ ਕਰਦਾ ਹੈ, ਉਹਨਾਂ ਨੂੰ ਉਹ ਵਸਤੂ ਦੇ ਦਿੰਦਾ ਹੈ, ਉਹਨਾਂ ਦੀ ਜਿਹੜੀ ਮੰਗ ਹੈ ਪੂਰਨ ਹੋ ਜਾਂਦੀ ਹੈ। ਉਹ ਜਿਸ ਤਰ੍ਹਾਂ ਵਸਤੂ ਦੇ ਦਿੰਦਾ ਹੈ, ਮੰਗ ਪੂਰੀ ਕਰ ਦਿੰਦਾ ਹੈ। ਤੀਸਰੀ ਉਦਾਹਰਨ ਦਿੰਦੇ ਨੇ, ਜੈਸੇ ਤੋ ਅਨੇਕ ਰੋਗੀ ਆਵਤ ਹੈ ਵੈਦ ਗ੍ਰਹਿ, ਜੈਸੋ ਜੈਸੋ ਰੋਗ ਤੈਸੋ ਔਖਦ ਖਵਾਵਈ। ਜੈਸੇ ਦਾਤਾ ਪਾਸ ਜਨ ਅਰਥੀ ਅਨੇਕ ਆਵੈ, ਜੋਈ ਜੋਈ ਜਾਚੈ ਦੇ ਦੇ ਦੁਖਨ ਮਿਟਾਵਈ। ਉਹਨਾਂ ਦੇ ਦੁੱਖ ਦੂਰ ਕਰਦਾ ਹੈ। ਤੇ ਇਸ ਤਰ੍ਹਾਂ ਜਿਹੜੀ ਸਤਸੰਗਤ ਹੈ, ਤੈਸੇ ਗੁਰ ਪਾਸ ਆਵਤ ਹੈ ਅਨੇਕ ਸਿੱਖ, ਜੈਸੋ ਜੈਸੋ ਭਾਉ ਤੈਸੀ ਕਾਮਨਾ ਪੁਜਾਵਈ। ਤੇ ਉਸੇ ਹੀ ਤਰ੍ਹਾਂ ਜਿਸ ਤਰ੍ਹਾਂ ਦਾ ਉਸ ਨੂੰ ਵੀ ਅਥਾਹ ਜਿਹੜਾ ਹੈ ਬਖਸ਼ਿਸ਼ ਦੇ ਖਜ਼ਾਨੇ ਉਸ ਨੂੰ ਮਿਲਦੇ ਨੇ, ਉਸ ਤੇ ਬਖਸ਼ਿਸ਼ ਹੁੰਦੀ ਹੈ। ਸਾਧ ਸੰਗਤ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀ ਰਸਤੇ ਦੇ ਵਿੱਚ ਦਲਿੱਦਰ ਸਭ ਤਰ੍ਹਾਂ ਦੀ ਜਿਹੜੀ ਹੈ ਆਧ ਬਿਆਧ, ਆਧ ਕੈ ਬਿਆਧ ਕੈ ਉਪਾਧ ਕੈ ਤਰਦੋਖ ਹੁਤੋ, ਗੁਰ ਸਿੱਖ ਸਾਧ ਗੁਰ ਬੈਦ ਪੈ ਲਿਆਏ ਹੈ। ਅੰਮ੍ਰਿਤ ਕਟਾਖ ਪੇਖੈ ਜਨਮ ਮਰਨ ਮੇਟੈ, ਜੋਨ ਜਮ ਭੈ ਨਿਵਾਰੇ ਅਭੈ ਪਦ ਪਾਏ ਹੈ। ਤੇ ਅਭੈ ਪਦਵੀ ਨੂੰ ਜੀਵ ਪ੍ਰਾਪਤ ਹੁੰਦਾ ਹੈ। ਸਤ ਸੰਗਤ ਦੇ ਵਿੱਚੋਂ ਸਭ ਕੁਝ ਪ੍ਰਾਪਤ ਹੁੰਦਾ ਹੈ। ਸਾਧ ਸੰਗਤ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਦੀ ਮਾਫੀ ਬਖਸ਼ਣੀ, ਅੱਗੇ ਤੋਂ ਸੁਮੱਤ ਬਖਸ਼ਣੀ। ਗੁਰੂ ਸਾਹਿਬ ਜੀ ਔਰ ਗੁਰੂ ਸਾਹਿਬ ਜੀ ਦੀ ਸਾਜੀ ਨਿਵਾਜੀ ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਣਹਾਰ, ਬਖਸ਼ਣਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਪੰਥ ਦੇ ਮਹਾਨ ਵਿਦਵਾਨ ਗਿਆਨੀ ਬਲਵਿੰਦਰ ਸਿੰਘ ਜੀ ਸੰਗਤਾਂ ਦੇ ਵਿੱਚ ਹਾਜ਼ਰੀ ਭਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।